ਗੁਰਬਾਣੀ ਦੇ ਆਗਮਨ ਸਥਾਨ ਵਜੋਂ ਜਾਣੀ ਜਾਂਦੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਕਾਲੀ ਬੇਈ ਦੇ ਕਿਨਾਰਿਆਂ ਤੇ ਸੌ ਫੀਸਦੀ ਟਰੀਟਮੈਂਟ ਪਲਾਂਟ ਲਗਾਏ ਗਏ। ਪਵਿੱਤਰ ਬੇਈ ਹੁਣ ਦੇਸ਼ ਦੀ ਪਹਿਲੀ ਨਦੀ ਬਣ ਗਈ ਹੈ, ਜਿਸ ਨੂੰ ਪਲੀਤ ਹੋਣ ਤੋਂ ਲੋਕਾਂ ਦੇ ਸਹਿਯੋਗ ਨਾਲ ਸਾਫ਼ ਕੀਤਾ ਗਿਆ। ਪਵਿੱਤਰ ਬੇਈ ਦੇ ਪੱਤਣਾਂ ਉੱਪਰ ਪੰਜ ਥਾਵਾਂ ਤੇ ਵਿਸਾਖੀ ਮਨਾਈ ਜਾਂਦੀ ਹੈ, ਜਿਸ ਦੌਰਾਨ ਦੇਸ਼ ਵਿਦੇਸ਼ ਤੋਂ ਸੰਗਤਾਂ ਵੱਡੀ ਗਿਣਤੀ ਵਿੱਚ ਜਿੱਥੇ ਇਸ ਦੇ ਪਾਣੀ ਦਾ ਚੂਲਾ ਭਰਦੀਆਂ ਹਨ, ਉੱਥੇ ਹੀ ਇਸ ਵਿੱਚ ਇਸ਼ਨਾਨ ਕਰਦੀਆਂ ਹਨ। ਪਵਿੱਤਰ ਬੇਈ ਦੇ ਸਾਫ਼ ਹੋਣ ਨਾਲ ਇੱਕ ਵੱਡਾ ਤੋਹਫੇ ਵਜੋਂ ਦੇਖ ਰਹੀਆਂ ਹਨ। ਪੰਜਾਬ ਦੀ ਇੱਕ ਸੌ ਪੈਂਹਠ ਕਿਲੋਮੀਟਰ ਲੰਬੀ ਨਦੀ ਲੰਬੇ ਸਮੇਂ ਤੋਂ ਬਾਅਦ ਆਪਣੇ ਪੁਰਾਤਨ ਰੂਪ ਵਿੱਚ ਵਗਣ ਲੱਗ ਪਈ ਹੈ। ਵਿਸਾਖੀ ਦੀ ਪੂਰਵ ਸੰਧਿਆ ਤੇ ਵਧਾਈ ਦਿੰਦਿਆਂ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਵਿਸਾਖੀ ਦੇ ਪਵਿੱਤਰ ਦਿਹਾੜੇ ਦੀ ਸਰਬੱਤ ਗੁਰਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸੋ ਇਹ ਦਿਹਾੜਾ ਖਾਲਸਾ ਪੰਥ ਦੀ ਸਿਰਜਣਾ ਦੇ ਦਿਹਾੜੇ ਦੇ ਤੌਰ ਤੇ ਬੜੇ ਸਰਧਾ ਸਤਿਕਾਰ ਦੇ ਨਾਲ ਮਨਾਇਆ ਜਾਂਦਾ। ਇਹ ਵਿਸਾਖੀ ਦਾ ਦਿਹਾੜਾ ਕਣਕਾਂ ਦੀ ਆਮਦ ਤੇ ਘਰਾਂ ਦੇ ਵਿੱਚ ਉਹ ਬਰਕਤਾਂ ਦੇ ਭੰਡਾਰ ਆਉਣ ਦਾ ਸੰਦੇਸ਼ ਹੈ ਵਿਸਾਖੀ ਦਾ ਦਿਹਾੜਾ। ਸੋ ਇਸ ਪਵਿੱਤਰ ਦਿਹਾੜੇ ਦੇ ਉੱਤੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਪਵਿੱਤਰ ਵੇਈਂ, ਜੋ ਪਹਿਲੀ ਵਾਰ ਇਹਦੇ ਉੱਤੇ ਸਾਰੇ ਟਰੀਟਮੈਂਟ ਪਲਾਂਟ ਲੱਗ ਗਏ ਆ, ਤੇ ਇਹ ਪਹਿਲੀ ਵਿਸਾਖੀ ਹੈ ਜਿੱਥੇ ਜੋ ਹੈ ਪ੍ਰਦੂਸ਼ਣ ਰਹਿਤ ਇਹ ਪਾਣੀ ਜਿਹੜਾ ਹੈਗਾ ਇੱਥੇ ਆ ਰਿਹਾ। ਸੋ ਇਹਦੀ ਵੀ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਸੋ ਹਰ ਸਾਲ ਬੜੇ ਜਿੱਦਾਂ ਬਹੁਤ ਅਦਬ ਸਤਿਕਾਰ ਦੇ ਨਾਲ ਇਹ ਤਖਤਾਂ ਦੇ ਉੱਤੇ ਇਹ ਪਵਿੱਤਰ ਦਿਹਾੜੇ ਮਨਾਏ ਜਾਂਦੇ ਆ। ਵੱਖ-ਵੱਖ ਧਾਰਮਿਕ ਆਸਥਾ ਦੇ ਕੇਂਦਰਾਂ ਦੇ ਉੱਤੇ ਦਿਹਾੜੇ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਹੋਣ, ਬੜਾ ਸਰਧਾ ਸਤਿਕਾਰ ਦੇ ਨਾਲ ਇਸ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ। ਸੋ ਸਰਬੱਤ ਗੁਰੂ ਸੰਗਤਾਂ ਨੂੰ ਲੱਖ ਲੱਖ ਵਧਾਈ। ਸੋ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਲੰਬੇ ਸਮੇਂ ਤੋਂ ਜੋ ਹਰ ਸਾਲ ਦਰਸ਼ਨ ਇਸ਼ਨਾਨ ਜੋ ਗੁਰ ਸੰਗਤਾਂ ਇਸ ਪਵਿੱਤਰ ਵੇਈ ਤੇ ਆਉਂਦੀਆਂ, ਪਿੰਡ ਗਾਲੋਵਾਲ, ਭੁਲੱਥ, ਸੁਭਾਨਪੁਰ, ਕਾਂਜਲੀ, ਉਸ ਤੋਂ ਅੱਗੇ ਨਾਨਕਪੁਰਾ, ਪਵਿੱਤਰ ਵੇਈ ਸੁਲਤਾਨਪੁਰ ਲੋਧੀ, ਗੁਰਦੁਆਰਾ ਬੇਰ ਸਾਹਿਬ, ਗੁਰਦੁਆਰਾ ਸੰਤ ਘਾਟ ਜਿੱਥੇ ਬਾਬੇ ਨੇ ਟੁੱਬੇ ਲਾਈ, ਇਸ ਇਹਨਾਂ ਪਵਿੱਤਰ ਸਥਾਨਾਂ ਦੇ ਉੱਤੇ ਗੁਰਸੰਗਤਾਂ ਇਸ਼ਨਾਨ ਕਰਦੀਆਂ। ਸੋ ਸਾਰ ਸਾਰੀਆਂ ਗੁਰਸੰਗਤਾਂ ਨੂੰ ਬੇਨਤੀ ਬੜੇ ਸਰਧਾ ਸਤਿਕਾਰ ਦੇ ਨਾਲ ਇਹ ਪਾਣੀ ਜਿਹੜੇ ਮੁੱਕਦੇ ਜਾ ਰਹੇ ਆ, ਸੁੱਕਦੇ ਜਾ ਰਹੇ ਆ, ਜਿਨ੍ਹਾਂ ਵਾਸਤੇ ਬਹੁਤ ਭਵਿੱਖਬਾਣੀਆਂ ਆ ਰਹੀਆਂ ਕਿ ਜੇ ਨਾ ਬਚਾਇਆ ਤੇ ਜਿਹੜਾ ਭਵਿੱਖ ਵਾ ਉਹ ਖਤਰੇ ਵਿੱਚ ਹੋਊਗਾ। ਹੁਣ ਵੀ ਤੁਸੀਂ ਦੇਖੋਗੇ ਆਪਣੇ ਮੁਲਕ ਦੇ ਵਿੱਚ, ਬੰਗਲੌਰ ਦੇ ਵਿੱਚ ਪਾਣੀ ਦੀ ਕਿੰਨੀ ਥੁੜ ਹੈ, ਤੇ ਉਹ ਭਵਿੱਖਬਾਣੀਆਂ ਪੰਜਾਬ ਦੇ ਇਹਨਾਂ ਸ਼ਹਿਰਾਂ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਸੇ ਇਸ ਇਲਾਕੇ ਦੇ ਵਿੱਚ ਵੀ ਹੋ ਰਹੀਆਂ। ਸੋ ਆਓ ਗੁਰੂ ਪਾਤਸ਼ਾਹ ਦੇ ਪਾਵਨ ਪਵਿੱਤਰ ਅਨਮੋਲ ਬਾਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਦਾ ਜੋ ਸੰਦੇਸ਼ ਹੈ, ਹਵਾ ਪਾਣੀ ਧਰਤੀ ਨੂੰ ਬਚਾਈਏ, ਸਾਡਾ ਭਵਿੱਖ ਬਚੂਗਾ। ਇਸੇ ਤਰ੍ਹਾਂ ਹੀ ਪਵਿੱਤਰ ਵੇਈਂ ਜਿਹੜੀ ਹੈ, ਚਿੱਟੀ ਵੇਈਂ, ਉਹਦੇ ਵਿੱਚ ਵੀ ਪਾਣੀ ਜਿਹੜਾ ਹੈ ਛੱਡਿਆ ਗਿਆ, ਜਿਹਦੇ ਨਾਲ ਚਿੱਟੀ ਵੇਈਂ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਜਿਸ ਤਰ੍ਹਾਂ ਇਹ ਪਵਿੱਤਰ ਕਾਲੀ ਵੇਈਂ ਸਾਫ਼ ਸੁਥਰੀ ਹੋਈ ਹੈ, ਚਿੱਟੀ ਵੇਈਂ ਵੀ ਸਾਫ਼ ਸੁਥਰੀ ਹੋਊਗੀ। ਪਵਿੱਤਰ ਬੁੱਢਾ ਦਰਿਆ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ, ਉਹ ਲੁਧਿਆਣਾ ਦਾ ਪਵਿੱਤਰ ਸਥਾਨ ਗੁਰਦੁਆਰਾ ਗਊ ਘਾਟ, ਜਿੱਥੇ ਗੁਰਸੰਗਤਾਂ ਆਣ ਕੇ ਇਸ਼ਨਾਨ ਕਰਦੀਆਂ ਸੀ, ਉਹ ਦੁਬਾਰਾ ਉਹ ਜਿਹੜੇ ਹੈ ਸਥਾਨ ਜਿਹੜੇ ਹੈ ਉਹ ਸੰਗਤਾਂ ਦੇ ਦਰਸ਼ਨ ਇਸ਼ਨਾਨ ਲਾਇਕ ਹੋਣ। ਸੋ ਉਹਦੇ ਵਾਸਤੇ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ। ਆਪ ਵੀ ਸਾਰੇ ਅਰਦਾਸ ਕਰੋ। ਬਾਣੀ ਕਹਿੰਦੀ ਜਿੱਥੇ ਜਾਏ ਬਹੀਏ ਭਲਾ ਕਹੀਏ। ਜਿਸ ਧਰਤੀ ਤੇ ਰਹਿ ਰਹੇ ਹਾਂ, ਜਿਸ ਮੁਲਕ ਵਿੱਚ ਰਹਿ ਰਹੇ ਹਾਂ, ਜਿਸ ਦਾ ਪਾਣੀ ਪੀ ਰਹੇ ਹਾਂ, ਜਿਸ ਹਵਾ ਵਿੱਚ ਸਾਹ ਲੈ ਰਹੇ ਹਾਂ, ਉਸੇ ਦੇ ਐਨਵਾਇਰਮੈਂਟ ਦੇ ਨੂੰ ਬਚਾਉਣ ਵਾਸਤੇ ਸੋ ਅੱਗੇ ਆਓ, ਉਹ ਕੋਈ ਵੀ ਮੁਲਕ ਹੋਵੇ, ਕਿਤੇ ਵੀ ਰਹਿੰਦੇ ਹੋਈਏ, ਤਾਂ ਕਿ ਜੋ ਬਾਬੇ ਨਾਨਕ ਦਾ ਸੰਦੇਸ਼ ਉਹ ਦੁਨੀਆ ਵਿੱਚ ਜਾਵੇ। ਤੇ ਗੁਰੂ ਨਾਨਕ ਪਾਤਸ਼ਾਹ ਦਾ ਹਰ ਗੁਰਸਿੱਖ ਰੋਜ਼ਾਨਾ ਅਰਦਾਸ ਕਰਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸ੍ਰੀ ਅਕਾਲ।